ਮੇਰਾ ਨਾਮ ਸੁਖਬੀਰ ਕੌਰ ਹੈ। ਮੈਂ ਹੈਲਥ ਕੇਅਰ ਟੀਚਰ ਇਹਨਾਂ ਬੱਚਿਆਂ ਦੀ। ਪੰਜਾਬ ਗੌਰਮੈਂਟ ਨੇ ਹੈਲਥ ਕੇਅਰ ਜਿਹੜਾ ਸਬਜੈਕਟ ਚਲਾਇਆ ਗਿਆ ਹੈ, ਇਹਦੇ ਵਿੱਚ ਬੱਚਿਆਂ ਨੂੰ ਬੇਸਿਕ ਚੀਜ਼ਾਂ ਸਮਝਾਈਆਂ ਜਾਂਦੀਆਂ ਨੇ ਹੈਲਥ ਦੇ ਨਾਲ ਰਿਲੇਟਡ। ਜਿਹੜਾ ਹਸਪੀਟਲ ਵਿੱਚ ਬੱਚਾ ਸਿੱਖਦਾ ਆ ਜਾਂ ਹੋਰ ਕੁਝ ਬਾਹਰ ਫੈਸਿਲਿਟੀ, ਜਿਸ ਤਰ੍ਹਾਂ ਕੋਈ ਪ੍ਰਾਈਵੇਟ ਇੰਸਟੀਚਿਊਟ ਵਗੈਰਾ ਤੋਂ, ਉਹ ਇਹਦੇ ਵਿੱਚ ਹੀ ਸਾਰਾ ਕੁਝ ਇਹਨਾਂ ਨੂੰ ਦੱਸ ਦਿੱਤਾ ਗਿਆ ਹੈ ਵੀ ਇਹਦੇ ਵਿੱਚ ਬਹੁਤ ਜਿਹੜੀਆਂ ਫੈਸਿਲਿਟੀਜ਼ ਨੇ, ਇਹਦੇ 'ਚ ਬੱਚਾ ਬੇਸਿਕ ਚੀਜ਼ਾਂ ਸਿੱਖ ਰਿਹਾ ਆ। ਇਹਦੇ ਵਿੱਚ ਬੱਚਾ ਆਪਣੇ ਜਿਹੜੇ ਆਈਡੀਆਜ਼ ਨੇ ਜਾਂ ਹੋਰ ਫੀਲਡ ਵਿੱਚ ਜਾਣਾ ਚਾਹੁੰਦਾ ਆ, ਉਹਦੇ ਵਿੱਚ ਇਹ ਸਬਜੈਕਟ ਨੂੰ ਚੂਜ਼ ਕਰਕੇ ਜਾ ਸਕਦਾ ਆ। ਮੈਂ ਪੰਜਾਬ ਸਰਕਾਰ ਦਾ ਬਹੁਤ ਬਹੁਤ ਧੰਨਵਾਦ ਕਰਦੀ ਹਾਂ, ਇਹ ਜਿਹੜਾ ਕਿ ਇਹ ਸਬਜੈਕਟ ਬੱਚਿਆਂ ਨੂੰ ਐਕਸਪੋਜ਼ਰ ਦੇ ਕੇ ਜਿਹੜਾ ਕਿ ਬੱਚਿਆਂ ਦਾ ਉਤਸ਼ਾਹ ਬਣਾਇਆ ਕਿ ਹੋਰ ਜਿਹੜੇ ਸਬਜੈਕਟ ਆ ਜਾਂ ਹੋਰ ਚੀਜ਼ਾਂ ਇਹਦੇ ਵਿੱਚ ਇਨਵੋਲਵ ਹੋਣ, ਇਹਨਾਂ ਦਾ ਇੰਟਰਸਟ ਵਧੇ ਕਿ ਬਾਹਰ ਜਾ ਕੇ ਵੀ ਉਹ ਚੀਜ਼ਾਂ ਇਹਨਾਂ ਨੂੰ ਬਹੁਤ ਸੌਖਾ ਹੋ ਜੇ ਕਿ ਆਪਾਂ ਕਿਹੜੇ ਫੀਲਡ ਵਿੱਚ ਹੋਰ ਜਾਣਾ ਆ। ਨਰਸਿੰਗ ਦੇ ਨਾਲ ਰਿਲੇਟਡ ਇਹਦੇ ਵਿੱਚ ਪੰਜਾਬ ਸਰਕਾਰ ਨੇ ਬਹੁਤ ਵਧੀਆ ਉਪਰਾਲਾ ਕੀਤਾ ਗਿਆ ਹੈ।
bhagwant mann ਸਰਕਾਰ ਦਾ ਇਹ ਉਪਰਾਲਾ ਬੜਾ ਹੀ ਸ਼ਲਾਘਾਯੋਗ ਹੈ ਕਿ ਸਰਕਾਰੀ ਸਕੂਲਾਂ ਨੂੰ ਪ੍ਰਾਈਵੇਟ ਸਕੂਲਾਂ ਤੋਂ ਵੀ ਵਧੀਆ ਬਣਾਉਣ ਦੀ ਜਿਹੜੀ ਉਹਨਾਂ ਦੀ ਸੁਪਨਾ ਹੈ, ਇਹ ਬੱਚਿਆਂ ਵਾਸਤੇ ਬਹੁਤ ਹੀ ਫਾਇਦੇਮੰਦ ਹੋਵੇਗਾ। ਉਹਨਾਂ ਵੱਲੋਂ ਪ੍ਰੋਵਾਈਡ ਕੀਤੀਆਂ ਗਈਆਂ ਸੁਵਿਧਾਵਾਂ ਦੇ ਨਾਲ ਬੱਚਿਆਂ ਨੂੰ ਫਿਊਚਰ ਦੇ ਵਿੱਚ ਆਪਣਾ ਮਨਪਸੰਦੀਦਾ ਫੀਲਡ ਚੂਜ਼ ਕਰਨ ਦੇ ਵਿੱਚ ਮਦਦ ਹੋਏਗੀ। ਬੱਚਿਆਂ ਨੂੰ ਪੜ੍ਹਾਈ ਦੇ ਨਾਲ ਉਹਨਾਂ ਦੀ ਜ਼ਿੰਦਗੀ ਕਿਵੇਂ ਸੁਧਰ ਸਕਦੀ ਹੈ, ਉਸ ਚੀਜ਼ ਦਾ ਮਹੱਤਵ ਪਤਾ ਚੱਲੇਗਾ। ਸਰਕਾਰ ਵੱਲੋਂ ਦਿੱਤੀਆਂ ਜਾ ਰਹੀਆਂ ਸੁਵਿਧਾਵਾਂ, ਜਿਵੇਂ ਕਿ ਨਵਾਂ furniture, I C T labs, equipment, theory ਦੇ ਨਾਲ ਨਾਲ ਪ੍ਰੈਕਟੀਕਲ ਦਾ ਇੱਕ ਆਪਣਾ ਮਹੱਤਵ ਹੁੰਦਾ ਹੈ। ਕੰਪਿਊਟਰ ਸਿੱਖਿਆ ਦੇ ਵਿੱਚ ਪ੍ਰੈਕਟੀਕਲ ਕਰਨ ਦੇ ਨਾਲ ਜੋ ਨੌਲੇਜ ਅਤੇ ਸਕਿੱਲ ਮਿਲਦਾ ਹੈ, ਉਹ ਵਿਦਿਆਰਥੀ ਨੂੰ ਜ਼ਿੰਦਗੀ ਵਿੱਚ ਸਕਸੈਸਫੁਲ ਬਣਾਉਂਦਾ ਹੈ।